Talwandi Sabo ਦੇ ਰਾਮਾ ਮੰਡੀ ਦੇ ਵਾਰਡ ਨੰਬਰ 4 ਦੇ ਅੰਦਰ ਇੱਕ ਘਟਨਾ ਵਾਪਰੀ ਹੈ, ਜਿਸ 'ਚ ਫਾਇਰਿੰਗ ਹੋਈ ਹੈ। ਫਾਇਰਿੰਗ ਤੋਂ ਬਾਅਦ ਕਾਂਗਰਸ ਦੇ ਲੀਡਰ ਜਿਹੜੇ ਹਰਮਿੰਦਰ ਜੱਸੀ, ਜਿਹੜੇ ਕੈਂਡੀਡੇਟ ਨੇ ਇੱਥੋਂ, ਇਲਜ਼ਾਮ ਲਗਾ ਰਹੇ ਨੇ ਕਿ ਇਹ ਫਾਇਰਿੰਗ ਅਕਾਲੀ ਦਲ ਵੱਲੋਂ ਕੀਤੀ ਗਈ ਹੈ। ਹਾਲਾਂਕਿ ਅਕਾਲੀ ਦਲ ਦਾ ਇੱਥੇ ਕੋਈ ਵਰਸ਼ਨ ਨਹੀਂ ਆਇਆ। ਪੁਲਿਸ ਆ ਜਿਹੜੀ ਉਹ ਸਾਰੇ ਮਸਲੇ ਨੂੰ ਇਨਵੈਸਟੀਗੇਟ ਕਰ ਰਹੀ ਹੈ। ਹਰਮਿੰਦਰ ਜੱਸੀ ਦਾ ਐਲੀਗੇਸ਼ਨ ਆ ਕਿ ਲਗਾਤਾਰ ਜਿਹੜੀ ਫਾਇਰਿੰਗ ਉਹ ਕਈ ਰਾਉਂਡ ਦੇ ਅੰਦਰ ਕੀਤੀ ਗਈ। ਉਹ ਪੁਲਿਸ ਨੂੰ ਪੂਰੀ ਘਟਨਾ ਜਿਹੜੀ ਤਫਸੀਲ ਚ ਦੱਸ ਰਹੇ ਨੇ ਕਿ ਕੀ ਕੁਝ ਹੋਇਆ। ਪੁਲਿਸ ਦੇ ਅਧਿਕਾਰੀ ਇਸ ਨੂੰ ਨੋਟਿਸ ਲੈ ਰਹੇ ਨੇ। ਪਹਿਲਾਂ ਵੀ ਇੱਥੇ ਇੱਕ ਦਿਨ ਕਲੈਸ਼ ਹੋਇਆ ਸੀ, ਹਰਮਿੰਦਰ ਜੱਸੀ ਤੇ ਜੀਤ ਮਹਿੰਦਰ ਸਿੱਧੂ ਦੇ ਵਿਚਕਾਰ ਤੂੰ ਤੂੰ ਮੈਂ ਮੈਂ ਹੋਈ ਸੀ। ਅੱਜ ਵੀ ਉਹ ਜਦੋਂ ਆਹਮਣੋ ਸਾਹਮਣੇ ਸੀ ਤਾਂ ਉਹਦੀ ਇਹ ਚੀਜ਼ਾਂ ਸਾਹਮਣੇ ਆਈਆਂ। ਹੁਣ ਫਿਲਹਾਲ ਜਿਹੜੇ ਪੁਲਿਸ ਦੇ ਅਧਿਕਾਰੀ ਨੇ, ਉਹਨਾਂ ਨੇ ਸਾਰੀ ਇਹ ਜਾਂਚ ਕੀਤੀ ਹੈ। ਜੱਸੀ ਸਾਡੇ ਨਾਲ ਨੇ। ਜੱਸੀ ਸਾਹਿਬ, ਕੀ ਹੋਇਆਗਾ? ਇੱਕ ਵਾਰ ਤੁਸੀਂ ਇਸ ਪੂਰੀ ਘਟਨਾ ਦੇ ਅੰਦਰ ਹੋਇਆ ਕੀ ਹੈਗਾ?
ਪਲੀਜ਼, ਗੋਲੀ ਚਲਾਈ ਆ ਉਹਨਾਂ ਨੇ, ਮੇਰੇ ਵਿਰੋਧੀ ਤੇ ਵਾਲੇ ਨੇ, ਐਮਐਲਏ ਨੇ, ਉਹਨੇ ਕਹਿ ਕੇ ਗੋਲੀ ਚਲਾਈ ਮੇਰੇ ਤੇ। ਮੈਂ ਅੰਦਰੋਂ ਬੈਠਾ ਸੀਗਾ, ਦੂਰੋਂ ਗੋਲੀ ਮੇਰੇ ਵੱਜੀ ਨਹੀਂ, ਮੇਰੇ ਕੰਨੀ ਫਾਇਰਿੰਗ ਕਰਾਈ।
ਕਿੰਨੇ ਰਾਉਂਡ ਹੋਈਆਂ?
ਮੇਰੇ ਖਿਆਲ 4 ਜਾਂ 5, ਇੰਨਾ ਮੈਨੂੰ ਪੂਰਾ ਪਤਾ ਨਹੀਂ, ਬਿਲਕੁਲ ਨਹੀਂ, ਇੱਕ ਉਂਗਲ ਤੇ ਸੱਟ ਵੱਜੀ ਹੈ।
ਤੁਹਾਡਾ ਕੋਈ ਬੰਦਾ ਇੰਜਰਡ ਹੋਇਆ? ਗੱਲ ਕੀ ਹੋਈ ਸੀ ਜਿਹੜੀ ਤੂੰ ਤੂੰ ਮੈਂ ਮੈਂ ਹੋਈ, ਉਹ ਕਿੰਨੇ ਹੋਈ?
ਮੈਂ ਨਾ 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 ਨਾ, ਬਿਲਕੁਲ ਨਹੀਂ, ਪਤਾ ਹੀ ਨਹੀਂ ਲੱਗਿਆ ਸਾਨੂੰ।
ਨਹੀਂ, ਉਹ ਸਾਹਮਣੇ ਆਏ ਜੀਤਮਹਿੰਦਰ ਸਿੱਧੂ,
ਉਹ ਨਹੀਂ, ਪਤਾ ਹੀ ਨਹੀਂ ਲੱਗਿਆ, ਇਧਰੋਂ ਆਏ, ਆ ਕੇ ਅਟੈਕ ਕਰਕੇ ਨਿਕਲ ਗਏ।
ਜੀਤਮਹਿੰਦਰ ਸਿੱਧੂ ਨਾਲ ਸੀ।
ਜੀਤਮਹਿੰਦਰ ਸਿੰਘ ਸਿੱਧੂ ਹੀ ਕਰਾ ਰਿਹਾ ਸੀਗਾ।
ਅੱਛਾ, ਤਾਂ ਇਹ ਸੀ ਕਾਂਗਰਸ ਦੇ ਜਿਹੜੇ ਕੈਂਡੀਡੇਟ ਨੇ ਇੱਥੋਂ, ਉਹਨਾਂ ਦਾ ਕਹਿਣਾ ਕਿ ਜੀਤ ਮਹਿੰਦਰ ਸਿੱਧੂ, ਐਲੀਗੇਸ਼ਨ ਉਹਨਾਂ ਦਾ ਕਿ ਜੀਤ ਮਹਿੰਦਰ ਸਿੱਧੂ ਨੂੰ ਕਰਾਇਆ। ਹਾਲਾਂਕਿ ਪੁਲਿਸ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ।